ਮੈਂ ਚੁਣਿਆ ਹੋਇਆ ਨੁਮਾਇੰਦਾ, ਮੇਰੇ ਅੱਜ ਇੱਕ ਐਮਐਲਏ ਦਾ ਪ੍ਰੋਟੋਕੋਲ ਹੈ। ਜੇ ਇਹ ਮੇਰੀ Security ਵਿਦਡਰਾਅ ਕਰ ਸਕਦੇ ਆ, ਜੇ ਇੱਕ ਸੁਸ਼ੀਲ ਕੁਮਾਰ ਰਿੰਕੂ ਚੁਣਿਆ ਹੋਇਆ ਇੱਕ ਐਮਪੀ ਹੈ, ਅੱਜ ਉਹਦੀ Security ਅਗਰ ਵਾਪਸ ਲੈ ਸਕਦੇ ਆ, ਕੀ ਗੱਲ ਉਹ ਜਨਤਾ ਜੀ ਦੇ ਵਿੱਚ ਅਗਰ ਆ ਸੇਵਾ ਕਰ ਰਿਹਾ, ਇਹ ਕੱਲ੍ਹ ਨੂੰ ਉਹਨੂੰ ਮਰਵਾ ਵੀ ਸਕਦੇ ਆ। ਇਸ ਕਰਕੇ ਜੇ ਇਹ ਜਿਹੜੀਆਂ ਆਈਬੀ ਹੈ, ਉਹਨਾਂ ਦੀ ਏਜੰਸੀ ਹੈ।
ਲੋਕ ਤੇ ਵੀ ਕਹਿਣਗੇ ਤੁਹਾਡੀ Security ਜਦੋਂ ਲਈ ਗਈ ਜਾਂ ਸੁਸ਼ੀਲ ਕੁਮਾਰ ਰਿੰਕੂ ਦੀ, ਉਦੋਂ ਤਾਂ ਤੁਹਾਨੂੰ ਬਹੁਤ ਫਿਕਰ ਪੈ ਗਿਆ, ਕੇਂਦਰ ਤੱਕ ਪਹੁੰਚ ਕਰ ਲਈ। ਇੱਕ ਪ੍ਰਸਿੱਧ ਗਾਇਕ ਸਿੱਧੂ ਮੂਸੇਵਾਲੇ ਦਾ ਵੀ Security ਕਰਕੇ ਮਾਮਲਾ ਹੋਇਆ ਕਿ ਕਤਲ ਤੱਕ ਪਹੁੰਚੀ ਗੱਲ, ਉਦੋਂ ਸ਼ੀਤਲ ਅੰਗੁਰਾਲ ਕਿੱਥੇ ਸੀ? ਉਦੋਂ ਕਿਉਂ ਨਹੀਂ ਬੋਲੇ?
ਨਹੀਂ, ਅਸੀਂ ਅੱਜ ਵੀ, ਕਿਉਂਕਿ ਪੰਜਾਬ ਦਾ ਪੁੱਤ ਹੈ, ਪੰਜਾਬੀਆਂ ਦੀ ਉਹਨੇ ਪੂਰੇ ਵਰਲਡ 'ਚ ਜਿਹੜੀ ਆਵਾਜ਼ ਬੁਲੰਦ ਕੀਤਾ। ਮੈਂ ਸਰਕਾਰ ਤੋਂ ਹਟ ਕੇ ਵੀ ਆਪਣੇ ਉਸ ਵੀਰ ਦੇ ਨਾਲ ਸੀ, ਉਸ ਦੀ ਸ਼ਰਧਾਂਜਲੀ ਦੇਣ ਦੇ ਵਿੱਚ ਮੈਂ ਸੀ ਉਹਦੇ ਨਾਲ ਸੀ। ਅੱਜ ਵੀ ਮੈਂ ਕਵਾਂਗਾ, ਇਦਾਂ ਦੇ ਹੋਰ ਨੇਕ ਬਹੁਤ ਆ ਪੰਜਾਬ ਦੇ ਪੁੱਤ ਜਿਹੜੇ ਇਸ ਸਰਕਾਰ ਨੇ, ਅਗਰ ਨਕੋਦਰ ਦੀ ਗੱਲ ਕਰੋ ਅੱਜ ਵਪਾਰੀ ਦੀ, ਅੱਜ ਉਸ ਵਪਾਰੀ ਦਾ ਕਿੱਦਾਂ ਕਤਲ ਹੋਇਆ, ਕਿੱਦਾਂ ਇਸ ਸਰਕਾਰ ਨੇ ਉਸ ਚੀਜ਼ ਨੂੰ ਦੱਬ ਦਿੱਤਾ। ਇਦਾਂ ਦੀਆਂ ਬਹੁਤ ਅਨੇਕਾਂ ਚੀਜ਼ਾਂ। ਅਗਰ ਅੱਜ ਮਾਲਵੇ ਦੇ ਵਿੱਚ ਦੇਖੋ, ਇੱਕ ਵਪਾਰੀ ਬੈਠਾ ਆਪਣੀ ਦੁਕਾਨ ਦੇ ਉੱਪਰ, ਗੋਲੀਆਂ ਨਾਲ ਛੱਲੀ ਕਰ ਦਿੱਤਾ ਗਿਆ, ਕਿਉਂਕਿ ਜੇ ਸਰਕਾਰ ਨੂੰ ਇਸ ਤਰ੍ਹਾਂ ਚੀਜ਼ਾਂ ਬੋਲਣਾ ਚਾਹੀਦਾ। ਇਹ ਜਦ ਟਾਈਮ ਵੀ ਕੋਈ ਇਦਾਂ ਦਾ ਭਾਣਾ ਪੰਜਾਬ 'ਚ ਵਾਪਰਦਾ, ਆਪਣੇ ਮੀਡੀਆ ਦੇ ਮਾਧਿਅਮ ਦੇ ਨਾਲ ਜਿਹੜਾ ਮੀਡੀਆ ਨੂੰ ਜੰਗਾਲ ਪਾਇਆ ਇਹਨਾਂ ਨੇ, ਉਸ ਚੀਜ਼ ਨੂੰ ਬੰਦ ਕਰਨ ਦੇ ਲਈ, ਦਬਾਉਣ ਦੇ ਲਈ ਇਹ ਚਲਾਉਂਦੇ ਆ। ਪਰ ਮੈਂ ਮੀਡੀਆ ਨੂੰ ਕਹਾਂਗਾ, ਤੁਸੀਂ ਦੇਸ਼ ਦਾ ਚੌਥਾ ਥੰਮ੍ਹ ਹੋ, ਸੱਚਾਈ ਲੋਕਾਂ ਨੂੰ ਤੁਹਾਡੇ ਤੇ ਬਹੁਤ ਉਮੀਦ ਹੈ, ਕਿਉਂਕਿ ਮੈਂ ਅੱਜ ਰਾਜਨੀਤੀ ਦੇ ਵਿੱਚ
ਇੱਕ ਦੋਸ਼ ਤਾਂ ਸਰਕਾਰ ਤੁਹਾਡੀ ਤੇ ਵੀ ਲੱਗਦਾ ਰਿਹਾ ਕਿ ਮੀਡੀਆ ਨੇ ਕੀ ਬੋਲਣਾ ਹੈ, ਕੀ ਪੁੱਛਣਾ ਹੈ, ਉਹ ਵੀ ਤੈਅ ਹੁੰਦਾ ਉੱਥੋਂ ਬਹਿ ਕੇ, ਕਿ ਤੁਹਾਨੂੰ ਵੀ ਰੋਕਿਆ ਗਿਆ ਸੀ ਕਿ ਕਿਸੇ ਨੂੰ ਬੋਲਣਾ ਹੈ, ਕਿਸੇ ਅੱਗੇ ਨਹੀਂ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਪੂਰੇ ਦੇਸ਼ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਉਸ ਚੀਜ਼ ਦਾ ਸ਼ਿਕਾਰ ਮੈਂ ਵੀ ਹੋਇਆ। ਮੈਂ ਵੀ ਇਸ ਪਾਰਟੀ ਦਾ ਸਪੋਕਸਮੈਨ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਤੁਹਾਡੇ ਵਿੱਚ ਬਹੁਤ ਕੁਝ ਲੈ ਕੇ ਆ ਰਿਹਾ ਕਿ ਇੱਕੀ ਮਹੀਨਿਆਂ ਦੇ ਵਿੱਚ ਕਿੱਦਾਂ ਇਹਨਾਂ ਨੇ ਪੰਜਾਬ ਦਾ ਮੀਡੀਆ ਚਲਾਇਆ, ਕਿੱਦਾਂ ਪੰਜਾਬ ਦੇ ਮੀਡੀਆ ਨੂੰ ਥ੍ਰੈਟ ਨਾਲ ਬੰਦ ਕਰਦੇ ਆ, ਕਿੱਦਾਂ ਪੰਜਾਬ ਦੇ ਮੀਡੀਆ ਨੂੰ ਥ੍ਰੈਟ ਦੇ ਦੇ ਵਿੱਚ ਉਸ ਨੂੰ ਚਾਲੂ ਕਰਵਾਉਂਦੇ ਆ, ਕਿੱਦਾਂ ਆਪਣੇ ਐਮਐਲਏ ਦੀ ਬਾਈਟ ਕਰਵਾਉਂਦੇ ਆ। ਸਾਰਾ ਕੁਝ ਇੱਕ ਸਟਿਕ ਹੈ, ਇੱਕ ਪ੍ਰੋਗਰਾਮ ਤਿਆਰ ਕੀਤੀ ਹੋਈ ਇੱਕ ਫਿਲਮ ਹੈ ਕਿ ਜਿਹੜੀ ਫਿਲਮ ਜਨਤਾ ਦੇ ਵਿੱਚ ਜਾ ਕੇ ਨੌਟੰਕੀ ਇੱਕ ਦੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਜਾ ਕੇ ਲੋਕਾਂ ਦੇ ਵਿੱਚ ਰੱਖਦਾ ਸਟਿਕ।
ਪਰ ਇੱਕ ਫੈਕਟ ਤਾਂ ਇਹ ਵੀ ਹੈ ਨਾ ਕਿ ਪੰਜਾਬ ਸਰਕਾਰ ਦੀ ਸ਼ਿਕਾਇਤ ਦੇ ਆਧਾਰ ਤੇ ਜਿਹੜੀ ਪਾਰਟੀ 'ਚ ਤੁਸੀਂ ਹੁਣ ਗਏ ਹੋ, ਕੇਂਦਰ 'ਚ ਬੈਠੀ ਹੈ, ਉਹਨਾਂ ਨੇ ਵੀ ਬਹੁਤ ਸਾਰੇ ਪੰਜਾਬ ਦੇ ਟਵਿੱਟਰ ਹੈਂਡਲ ਇਨਹੈਲਡ ਕੀਤੇ, ਪੰਜਾਬ ਦੇ ਪੇਜ ਬੰਦ ਕੀਤੇ। ਉਹ ਤਾਂ ਪੰਜਾਬ ਸਰਕਾਰ ਦੀ ਸ਼ਿਕਾਇਤ ਤੇ ਕੇਂਦਰ ਨੇ ਕਾਰਵਾਈ ਕੀਤੀ ਸੀ। ਕਿ ਕੇਂਦਰ ਨੂੰ ਵੀ ਕਹੋਗੇ ਕਿ ਗਲਤ ਗੱਲ?
ਲੱਗਦਾ ਕਿ ਨਹੀਂ ਹੋਣਾ ਚਾਹੀਦਾ, ਕੋਈ ਵੀ ਕਰੇ, ਪਰ ਮੈਨੂੰ ਲੱਗਦਾ ਨਹੀਂ ਇਦਾਂ ਹੋਇਆ, ਇਹ ਖੁਦ ਆਪ ਕਰਦੇ ਆ। ਸੰਦੀਪ ਜੀ, ਮੈਂ ਇਹਨਾਂ ਦੇ ਜਿਹੜਾ ਜੋ ਇਹਨਾਂ ਦੇ ਪਲਾਨ ਹੈ ਜਾ ਕੇ ਤੁਹਾਨੂੰ ਮੈਂ ਮੈਨੂੰ ਸਮੇਂ ਇੰਨਾ ਕੁ ਚਾਹੀਦਾ, ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਮੈਂ ਕੋਈ ਐਮਐਲਏ ਦੀ ਕੁਰਸੀ ਲਾਲਚ ਛੱਡ ਕੇ ਨਹੀਂ ਆਇਆ। ਮੈਂ ਇਹਨਾਂ ਲੋਕਾਂ ਦਾ ਚਿਹਰਾ ਬੇਨਕਾਬ ਕਰਨਾ ਚਾਹੁੰਦਾ ਕਿ ਜਾਓ ਦੋ ਸੈਕਟਰ ਦੇ ਵਿੱਚ ਜਾ ਕੇ ਚੰਡੀਗੜ੍ਹ 'ਚ ਕੋਠੀ, ਰਾਘਵ ਦੀ ਕੋਠੀ ਤੋਂ ਬਾਅਦ ਜਿਹੜੀ ਨੈਕਸਟ ਕੋਠੀ ਹੈ, Raghav Chadha ਜੀ ਨੂੰ ਜਿਹੜੀ ਕੋਠੀ ਦਿੱਤੀ ਹੈ, ਪੰਜਾਬ ਦੇ ਹਿੱਤਾਂ ਦੇ ਹੱਕ ਮਾਰ ਕੇ ਜਿਹੜੀ ਕੋਠੀ ਦਿੱਤੀ ਉਹਨਾਂ ਨੂੰ, ਉਸ ਤੋਂ ਨੈਕਸਟ ਕੋਠੀ ਜਾ ਕੇ ਦੇਖੋ ਕਿੱਦਾਂ ਸੌ ਤੋਂ ਡੇਢ ਸੌ ਬੰਦਾ ਹਿੰਦੁਸਤਾਨ ਚੋਂ ਇਕੱਠਾ ਕਰਕੇ ਉਸ ਕੋਠੀ ਦੀ ਬੈਕ ਸਾਈਡ ਤੇ ਬਿਠਾਇਆ ਹੋਇਆ।
ਰਾਘਵ ਕੌਣ? ਉਹ ਕੀ ਕਰਦੇ ਆ ਬੰਦੇ?
ਉਹ ਲੋਕ ਪੰਜਾਬ ਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਨੂੰ ਹੈਂਡਲ ਕਰਦੇ ਆ ਆਪਣੀ ਵੇਵ ਨੂੰ ਵਧਾਉਣ ਦੇ ਲਈ। ਕਦੀ ਜਿਹੜਾ ਟਵਿੱਟਰ ਹੈਂਡ ਨੂੰ ਕਹਿ ਦਿੰਦੇ ਆ ਕਿ ਜਿਹੜਾ ਬਲੂ ਟਿਕ ਉੱਡ ਗਿਆ, ਕਦੀ ਇਹ ਲੋਕ ਜਿਹੜੇ ਫੇਕ ਕਮੈਂਟ ਚੱਲਦੇ ਆ ਨੀਚੇ, ਉਸ ਦੇ ਲਈ ਇਹਨਾਂ ਨੇ ਸੌ ਸੌ ਆਈਡੀਆਂ ਤਿਆਰ ਕੀਤੀਆਂ ਹੋਈਆਂ।
ਜਿਹੜੀਆਂ ਸਾਡੇ ਕੋਲੋਂ ਇਹ ਆਈਡੀਆਂ ਤਿਆਰ ਕਰਨ ਦੇ ਲਈ ਇੱਕ ਇੱਕ ਵਿਧਾਨ ਸਭਾ ਦੇ ਕੋਲੋਂ ਦੋ ਦੋ ਮੋਬਾਈਲ ਫੋਨ ਲਏ ਹੋਏ ਆ, ਜਿਹਦੇ ਵਿੱਚ ਮੇਰੇ ਕੋਲ ਵੀ ਦੋ ਮੋਬਾਈਲ ਫੋਨ ਲਏ ਆ, ਜਿਨ੍ਹਾਂ ਦਾ ਬਿੱਲ ਮੇਰੇ ਕੋਲ ਆ।
ਉਹ ਫੋਨ ਤੁਹਾਡੇ ਵਾਪਸ ਮਿਲ ਗਏ?
ਉਹ ਮੈਨੂੰ ਕੋਈ ਫੋਨ ਵਾਪਸ ਨਹੀਂ ਮਿਲਿਆ। ਉਹਨਾਂ ਫੋਨਾਂ ਦੇ ਉੱਤੇ ਸਾਡੀ ਫੇਸਬੁੱਕ ਨੂੰ ਚਲਾਉਂਦੇ ਆ, ਸਾਡੇ ਸਾਰੇ ਸੋਸ਼ਲ ਮੀਡੀਆ ਚਲਾਉਂਦੇ ਆ, ਤੇ ਜਿਹੜੀ ਇਹ ਜਿੰਨਾ ਵੀ ਇਹ ਲਾਈਕ ਮਿਲ ਰਿਹਾ, ਜਿੰਨਾ ਵੀ ਇਹ ਕਮੈਂਟ ਮਿਲ ਰਿਹਾ, ਉਹਨਾਂ ਵਿੱਚੋਂ ਅਨੇਕਾਂ ਕਮੈਂਟ, ਅਨੇਕਾਂ ਲਾਈਕ ਫੇਕ ਆ। ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, ਇਹ ਸਾਰਾ ਕੁਝ ਚੰਡੀਗੜ੍ਹ ਸੈਕਟਰ ਦੋ ਤੋਂ ਜਿਹੜੀ ਸੋਸ਼ਲ ਮੀਡੀਆ ਦੀ ਟੀਮ, ਜਿਹੜੀ ਪੂਰੇ ਪੰਜਾਬ ਦੇ ਵਿੱਚੋਂ ਸੌ ਤੋਂ ਡੇਢ ਸੌ ਬੰਦਾ ਇਕੱਠਾ ਕੀਤਾ, ਉਹ ਚਲਾ ਰਹੀ ਹੈ।
ਪਰ ਇੱਕ